ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਸਾਰੀਆਂ ਦੀ ਸਾਰੀਆਂ ਤੁਹਾਨੂੰ ਸੂਈਆਂ ਹੀ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਵੀਰ ਜੀ ਹੋਰਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੇ ਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ, ਵੇਗਾ ਮਾਲ ਪਰਸੋਂ ਵਾਲਾ ਫਿਰ।
ਮਾਲ ਵੀਰ ਜੀ ਬੜਾ ਫੋਨ ਆਇਆ ਵੀਰ ਭਰਾਵਾਂ ਦਾ, ਵੇਚ ਗਿਆ।
ਠੀਕ ਠੀਕ ਹੈ।
ਹਾਂਜੀ ਹਾਂਜੀ,
ਚਲੋ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਤੇ ਜਿਹੜੀ ਸੂਈ ਹੈ, ਇਤੋਂ ਹੀ ਆਪਾਂ ਕਰਨੀ ਹੈ।
ਇਹ ਤੋਂ ਕਰ ਲਓ ਹਰਪ੍ਰੀਤ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਹਰਪ੍ਰੀਤ ਜੀ, ਇਹਨੂੰ ਅੱਜ ਚੌਥਾ ਦਿਨ ਹੋਇਆ, ਮਗਰ ਵੱਛਾ ਜੀ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂਜੀ ਹਾਂਜੀ। ਦੁੱਧ ਹਰਪ੍ਰੀਤ ਜੀ ਇਸ ਟਾਈਮ ਮੇਰੇ ਘਰ ਜਿਹੜਾ ਮਰਜ਼ੀ ਜਾਵੇ, ਸਤਾਰਾਂ ਅਠਾਰਾਂ ਕਿਲੋ ਤਿਆਰ ਜੀ, ਤਿਆਰ ਆ।
ਤਿਆਰ ਬਿਲਕੁਲ? ਦੋ ਟਾਈਮ ਚਵਾ ਕੇ ਦੋਗੇ ਬਿਲਕੁਲ?
ਜਿੱਦਾਂ ਮਰ ਹਰਪ੍ਰੀਤ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਵੇ। ਪਹਿਲੇ ਸੂਏ ਘਰ ਵਾਲੇ ਆਂਦੇ ਵੀ ਇਹਨਾਂ ਨੇ ਦਿੱਤਾ ਵੀਹ ਬਾਈ ਕਿਲੋ ਦੁੱਧ, ਤੇ ਜੇ ਕੋਈ ਸੇਵਾ ਵਾਲਾ ਲੈ ਗਿਆ, ਜਿਹੜੇ ਹਿਸਾਬ ਨਾਲ ਦੁੱਧ ਤੇ ਆਈ, ਦੁੱਧ ਬਾਈ ਤੇਈ ਕਿਲੋ ਫੇਰ ਦੇ ਦੂਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ। ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ ਤੇ ਬਾਕੀ ਹਵਾਨੇ ਦੀ ਬਣਤਰ ਵੀ ਜਿਹੜੀ ਚੰਗੀ। ਤੋਰ ਕੇ ਤੁਹਾਨੂੰ ਦਿਖਾਉਂਦੇ ਇੱਕ ਵਾਰੀ।
ਆਹ ਬੱਚਾ ਜੀ ਹਰਪ੍ਰੀਤ ਜੀ ਇਹਦਾ।
ਆਹ ਵਾਲਾ ਬੱਚਾ ਜੀ ਇਹਦਾ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ। ਸਾਰੀਆਂ ਚ ਤਾਜ਼ੀਆਂ ਹੀ ਸੂਈਆਂ ਵਾ ਵੈਸੇ, ਦੋ ਤਾਜ਼ੀਆਂ ਵਾ, ਦੋ ਥੋੜ੍ਹੀਆਂ ਜਿਹੀਆਂ ਉੱਚੇ ਬੱਚੇ ਵਾਲੀਆਂ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਇਹਦਾ ਪਚਵੰਜਾ ਵੀ ਕਰਦੇ, ਸੱਠ ਵੀ ਕਰਦੇ ਆ, ਬਵੰਜਾ ਹਜ਼ਾਰ ਦੇ ਰੁਪਏ ਜੀ ਦੇ ਦਾਂਗੇ, ਦੇ ਦਾਂਗੇ ਰੁਪਏ ਜੀ।
ਅੱਛਾ, ਬਵੰਜਾ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਫੋਨ ਕਰਾ ਲਓ ਕਰਾਉਣਾ ਤੇ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ।
ਹਾਂ, ਫੋਨ ਲਾਵੇ ਰੁਪਏ, ਕੋਈ ਮੋੜ ਦੇ ਨਹੀਂ। ਕੋਈ ਖੜੇ ਸਾਂਭ ਵਾਲਾ ਮੇਰਾ ਵੀਰ, ਕਿਉਂਕਿ ਸਾਂਭ ਵਾਲਾ ਖੜੇ, ਦੁੱਧ ਨੂੰ ਚੰਗੀਆਂ ਆ।
ਤੇ ਦੋ, ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਦੇ ਮਗਰ ਉਹ ਹਰਪ੍ਰੀਤ ਜੀ ਵੱਛੀ ਆ, ਕੋਈ ਵੀਹ ਦਿਨ ਲਾ ਲੇ, ਕੋਈ ਪੱਚੀ ਦਿਨ ਲਾ ਲੇ, ਉਹ ਸਾਂਭ ਲਾ ਲੇ।
ਅੱਛਾ, ਆਹ ਬੱਚਾ ਜੇ ਦਿਨ ਵੱਧ ਵੀ ਹੋ ਸਕਦੇ ਸੂਈ ਨੂੰ, ਆਪਣੀ ਸਮਝਣਾ ਕੋਈ ਵੇਖ ਲੇ, ਤੁਹਾਡੇ ਸਾਹਮਣੇ ਹੀ ਆ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਰੁਪਈਏ ਥੱਲੇ ਸੋਲਾਂ ਕਿਲੋ ਤਿਆਰ ਆ ਹਰਪ੍ਰੀਤ, ਦੋ ਡੰਗ ਚਵਾ ਕੇ ਦਵਾਂਗੇ।
ਤਿਆਰ ਬਿਲਕੁਲ ਸੋਲਾਂ ਲੀਟਰ। ਚਲੋ ਫਿਰ ਤੋਰ।
ਜੇ ਕਿਹੜੇ ਵੀਰ ਭਰਾ ਨੇ ਲੈਣੀਆਂ ਨਾ, ਉਹ ਪੰਜ ਪੰਜ ਹਜ਼ਾਰ ਸਾਈ ਪਾਵੇ, ਦੋ ਡੰਗ ਵੀਡੀਓ ਕਰਦੇ ਚਵਾ ਕੇ ਦਊਂਗਾ ਮੈਂ।
ਹਾਂਜੀ, ਇਹ ਹੈ ਕਿ ਦੁੱਧ ਪੂਰਾ ਹੋਵੇ ਤੇ ਫਿਰ ਇੱਥੋਂ ਲੈ ਜੇ, ਨਹੀਂ ਤੇ ਆਪਣੀ ਸਾਈ ਵਾਪਸ ਲੈ।
ਹਾਂ, ਆਪਣੀ ਸਾਈ ਵਾਪਸ ਲੈ ਜੀ।
ਸੋਲਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ ਇਹਦੇ ਕੋਲ। ਤੇ ਇਹਦਾ ਕਿੰਨਾ ਮੁੱਲ ਆ ਵੀਰ ਜੀ ਫਿਰ?
ਇਹਦਾ ਰੁਪਏ ਪੰਜਾਹ ਹਜ਼ਾਰ ਰੁਪਇਆ ਮੁੱਲ ਆ, ਦੋ ਹਜ਼ਾਰ ਛੱਡ ਦਾਂਗੇ, ਅਠਤਾਲੀ ਦੀ ਦੇਵਾਂਗੇ, ਦੇ ਦਾਂਗੇ ਰੁਪਏ ਜੀ।
ਅੱਛਾ, ਅੜਤਾਲੀ ਹਜ਼ਾਰ ਦੀ ਦੇ ਦੋਗੇ। ਬਾਕੀ ਇਹ ਕਿ ਬਿਲਕੁਲ ਕੰਪੈਕਟ ਜੇ ਹਵਾਨੇ ਦੀ ਮਾਲਕ ਆ, ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਚੰਗੇ ਗੈਪ ਤੇ ਆ ਜਿਹੜੇ। ਬਾਕੀ ਪਸਮਾ ਕੇ ਥਣ ਹੋਰ ਵਧੀਆ ਤਿਆਰ ਕਰੂਗੀ। ਤੇ ਚਿਹਰਾ ਵੀ ਇਹਦਾ ਦੇਖ ਸਕਦੇ, ਛੋਟੇ ਛੋਟੇ ਕੰਨ ਨੇ, ਦੋਵੇਂ ਜਰਸੀ ਕ੍ਰੋਸ 'ਚ ਹੀ ਆ ਜਿਹੜੀਆਂ ਇਹ ਵਾਲੀਆਂ। ਹੁਣ ਇੱਕ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਆ ਗਈ ਜਿਹੜੀ, ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਅੱਜ ਇਹਨੂੰ ਵੀ ਚੌਥਾ ਦਿਨ ਰੁਪਏ ਸੂਈ ਨੂੰ,
ਕਿੰਨੇ ਦਿਨ ਹੋਏ ਵੀਰ ਜੀ?
ਇਹਨੂੰ ਆ ਚਾਰ ਦਿਨ ਰੁਪਏ ਜੀ ਸੂਈ ਨੂੰ।
ਚਾਰ ਦਿਨ ਹੋ ਗਏ। ਤੇ ਇਹਦੇ ਮਗਰ ਕੀ ਜੇ?
ਹਾਂਜੀ ਹਾਂਜੀ। ਮਗਰ ਉਹ ਵੱਛੀ ਏ।
ਆਹੋ, ਇੱਕ ਮਗਰ ਵੱਛਾ ਤੇ ਦੋ ਮਗਰ ਵੱਛੀਆਂ ਵਾ। ਇਹਦੇ ਮਗਰ ਵੀ ਸੋਹਣੀ ਵੱਛੀ ਆ ਜਿਹੜੀ ਆ ਦੇਖ ਸਕਦੇ ਜੀ, ਕਾਫੀ ਖੂਬਸੂਰਤ ਵੱਛੀ ਹੈ, ਕੂਲਾ ਹੀ ਆ ਬੱਚਾ ਇਹਦਾ ਵੀ ਬਿਲਕੁਲ। ਇਹਦੇ ਕੋਲ ਵੀਰ ਜੀ ਕਿੰਨਾ ਤਿਆਰ ਜੇ?
ਇਹਦੇ ਥੱਲੇ ਕੋਈ ਦੁੱਧ ਮਿਲਣਾ ਰੁਪਏ, ਕੋਈ ਬਾਹਲਾ ਮਿਲਣਾ, ਪਹਿਲਾ ਸੂਆ ਜੇ ਜੀ, ਤੇ ਇਹਦੇ ਥੱਲੇ ਸਤਾਰਾਂ ਕਿਲੋ ਦੁੱਧ ਤਿਆਰ ਜੇ, ਤਿਆਰ ਹੈ ਰੁਪਏ ਜੀ।
ਅੱਛਾ, ਤਿਆਰ ਬਿਲਕੁਲ। ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ ਹਾਂਜੀ। ਦੁੱਧ ਦਾ ਰੁਪਏ ਜੀ ਵੀਹ ਕੇ ਵੀਹ ਲੀਟਰ ਮਾਨ ਦਊਗੀ ਇਹ ਵੈੜ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂ, ਹੈਗੀਆਂ ਕ੍ਰੋਸ ਆ, ਫੈਨ ਵੀ ਚੰਗੀ ਆਉਂਦੀ ਨੇ।
ਥਣ ਇਹਦੇ ਕੋਲ ਵੀ ਚੰਗਾ ਜਿਹੜਾ। ਬਾਕੀ ਹੈਗੀਆਂ ਸਾਰੀਆਂ ਕ੍ਰੋਸ 'ਚ ਹੀ ਆ। ਬਾਕੀ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਅਸੀਂ ਇਹੀ ਬੇਨਤੀ ਕਰਾਂਗੇ ਕਿ ਆਪਣੇ ਇੱਥੇ ਆ ਕੇ ਆਪਣੀ ਚਵਾਈ ਕਰਕੇ ਆਪਣੀ ਸਮਝ ਨਾਲ ਖੜਿਆ ਕਰੋ। ਬਾਰ-ਬਾਰ ਜਦੋਂ ਅਸੀਂ ਕਹਿੰਦੇ ਆ ਤੇ ਸਾਡੀ ਗੱਲ ਤੇ ਜ਼ਰੂਰ ਗੌਰ ਕਰਿਆ ਕਰੋ। ਜੇ ਕੋਈ ਵੀਰ ਦੂਰ ਦਾ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ ਹਰਪ੍ਰੀਤ ਜੀ ਅਠਤਾਲੀ ਹਜ਼ਾਰ ਦੀ ਦੇਵਾਂਗੇ, ਇਹ ਵੀ ਅਠਤਾਲੀ ਹਜ਼ਾਰ ਦੇਵਾਂਗੇ।
ਅੱਛਾ, ਇਹ ਵੀ ਅੜਤਾਲੀ ਹਜ਼ਾਰ ਦੀ। ਚਲੋ ਛੋੜ ਛਾੜ ਮੌਕੇ ਤੇ ਹੋ ਜੂਗੀ।
ਉਹਨੇ ਥੋੜੀ ਬਹੁਤੀ ਰੁਪਈਏ ਹੋਊ, ਗਮ ਵਹਿੜਾਂ ਚੰਗੀਆਂ ਆ, ਨਾਲੇ ਹੈਗੀਆਂ ਕ੍ਰੋਸ ਆ ਤੇ ਦੁੱਧ ਵੀ ਚੰਗਾ ਇਹਨਾਂ ਥੱਲੇ।
ਠੀਕ, ਗਰਮੀ 'ਚ ਚੋਣ ਵਾਲੀਆਂ ਗਾਵਾਂ ਹੈਗੇ।
ਹਾਂ, ਗਰਮੀ ਚ ਆਉਣ ਵਾਲੀਆਂ ਰੁਪਏ ਜੀ।
ਇਹ ਆ ਕਿ ਆ ਜਿਹੜੀਆਂ ਹੁਣ ਸੂਈਆਂ ਵਾ, ਇਹਨਾਂ ਨੇ ਸਾਰੀਆਂ ਗਰਮੀਆਂ ਕਢਾਉਣੀਆਂ।
ਹਾਂਜੀ, ਸਾਰੀਆਂ ਗਰਮੀਆਂ ਕਢਾ ਦੇਣੀਆਂ, ਸਿਆਲ ਹੀ ਹਰਪ੍ਰੀਤ ਨਾਲ ਕਢਾ ਦੇਣਾ, ਗੜੀਆਂ ਫੇਰ ਤੇ ਚੜੇ ਸੂ ਪੈਣੀਆਂ ਕਰਮਾਂ ਵਾਲੀਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਆ ਬੱਚੇ ਤੋਂ ਬਿਨਾਂ ਜੇ ਇਹਦੇ ਕੋਲ ਕਿੰਨਾ ਦੁੱਧ?
ਇਹ ਬੱਚੇ ਤੋਂ ਬਿਨਾਂ ਰੁਪਏ ਜੀ। ਦੁੱਧ ਦਾ ਰੁਪਈਏ ਥੱਲੇ ਅੱਠ ਕਿਲੋ ਤਿਆਰ ਜੇ ਪੱਕਾ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਲੇ।
ਪੱਕਾ ਦੁੱਧ ਹੈਗਾ ਜਿਹੜਾ। ਠੀਕ, ਤੋਰੋ ਫਿਰ ਇੱਕ ਵਾਰੀ।
ਇਹੀ ਜਿਹੜੀ ਉਦੋਂ ਦਾ ਡਿੰਗੀ ਜਾਂਦੀ ਆ, ਬੱਚਾ ਇਹਦਾ ਹੈਗਾ ਨਹੀਂ ਆ।
ਆਈ ਹਜ਼ਾਰ ਰੁਪਏ ਜੀ ਤਾਂ ਕਰਕੇ ਲੈਂਦੇ ਜੀ।
ਇਹਨੂੰ ਆਈ ਨਾ ਵੀ ਥੋੜਾ ਚਿਰ ਹੋਇਆ ਵਾ। ਤੇ ਕਿੰਨਾ ਮੁੱਲ ਵੀਰ ਜੀ ਇਹਦਾ ਫਿਰ?
ਇਹ ਹਰਪ੍ਰੀਤ ਜੀ ਹਾਂ ਨਾ ਪੰਜੀ ਹਜ਼ਾਰ ਦੇ ਦੇਵਾਂਗੇ, ਪੰਜੀ ਹਜ਼ਾਰ।
ਅੱਛਾ, ਪੰਜੀ ਹਜ਼ਾਰ ਦੀ। ਵਿੱਚੋਂ ਕਿੰਨਾ ਮਾਨ ਕਰ ਦੋਗੇ?
ਉਹਨੇ ਵੀਰ ਭਰਾ ਕੋ ਫੋਨ ਲਾਵੇ ਕਰ ਲਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਇਹ ਹਰਪ੍ਰੀਤ ਜੀ ਬੇਨਤੀ ਆ, ਸੂਈਆਂ ਸਵਾਈਆਂ ਆਪਣੇ ਇੱਥੇ ਆਣ ਕੇ ਪਾਸ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਠੀਕ ਹੈ ਜੀ।
ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ। ਕਿਸੇ ਵੀ ਵੀਡੀਓ ਤੋਂ ਕੋਈ ਵੀ ਪਸ਼ੂ ਲੈਣਾ ਵਾ, ਨਾ ਸਾਡੇ ਤੇ ਰਿਹਾ ਕਰੋ, ਨਾ ਅਗਲੇ ਬੰਦੇ ਤੇ ਰਿਹਾ ਕਰੋ, ਆਪਣੀ ਸਮਝ ਨਾਲ ਮਰਜ਼ੀ ਨਾਲ ਪਸ਼ੂ ਲਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।